ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਅੱਜ ਮੁੰਬਈ ਪ੍ਰੈਸ ਕਲੱਬ ਵਿੱਚ ਸਿੱਖ ਸਮਾਜ ਵੱਲੋਂ ਹਰਨਾਮ ਸਿੰਘ ਖਾਲਸਾ ਦੀ ਸਰਪ੍ਰਸਤੀ ਹੇਠ ਪ੍ਰੈਸ ਕਾਨਫਰੰਸ ਕੀਤੀ ਗਈ। ਸਿੱਖ ਭਾਈਚਾਰਾ ਮਹਾਰਾਸ਼ਟਰ ਵਿੱਚ ਆਉਣ ਵਾਲੀ ਵਿਧਾਨ ਸਭਾ ਚੋਣਾਂ ਲਈ ਭਾਜਪਾ ਦੀ ਅਗਵਾਈ ਵਾਲੇ ਗੱਠਜੋੜ ਦਾ ਸਮਰਥਨ ਕਰਦਾ ਇਸ ਗੱਲ ਦਾ ਐਲਾਨ ਕੀਤਾ ਗਿਆ। ਮਹਾਰਾਸ਼ਟਰ ਰਾਜ ਪੰਜਾਬੀ ਸਾਹਿਤ ਅਕਾਦਮੀ ਦੇ ਕਾਰਜਕਾਰੀ ਚੇਅਰਮੈਨ ਬਲ ਮਲਕੀਤ ਸਿੰਘ ਨੇ ਕਿਹਾ ਕਿ ਮਹਾਰਾਸ਼ਟਰ ਦੇ ਸਿੱਖ ਭਾਈਚਾਰੇ ਨੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਮਹਾਯੁਤੀ ਨੂੰ ਆਪਣਾ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਗੁਰੂ ਨਾਨਕ ਨਾਮਲੇਵਾ ਸੰਗਤ, ਸਿੱਖ, ਹਿੰਦੂ, ਪੰਜਾਬੀ, ਸਿੰਧੀ, ਸਿਕਲੀਗਰ, ਵਣਜਾਰਾ ਅਤੇ ਲੁਬਾਣਾ ਭਾਈਚਾਰਾ ਪਿਛਲੇ ਢਾਈ ਸਾਲਾਂ ਵਿੱਚ ਸਰਕਾਰ ਦੀਆਂ ਇਹਨਾਂ ਸਕਾਰਾਤਮਕ ਨੀਤੀਆਂ ਤੋਂ ਬੇਹੱਦ ਖੁਸ਼ ਅਤੇ ਸੰਤੁਸ਼ਟ ਹੈ। ਉਹਨਾਂ ਕਿਹਾ ਕਿ ਸਾਨੂੰ ਭਰੋਸਾ ਹੈ ਕਿ ਭਵਿੱਖ ਵਿੱਚ ਵੀ ਸਰਕਾਰ ਇਸੇ ਸਕਾਰਾਤਮਕ ਸੋਚ ਅਤੇ ਇਰਾਦਿਆਂ ਦੇ ਨਾਲ ਸਿੱਖ ਸਮਾਜ ਦੀ ਉੱਨਤੀ ਲਈ ਕੰਮ ਕਰਦੀ ਰਹੇਗੀ।
ਵੀਹ ਤਰੀਕ ਨੂੰ ਮਹਾਰਾਸ਼ਟਰ 'ਚ ਦੋ ਸੌ ਅਠਾਸੀ ਸੀਟਾਂ ਤੇ ਵਿਧਾਨ ਸਭਾ ਚੁਣਾਵ ਹੋ ਰਹੇ ਹਨ। ਸਿੱਖ ਸਮਾਜ ਮਹਾਰਾਸ਼ਟਰ ਨੇ ਬਹੁਤ ਹੀ ਸੋਚ ਸਮਝ ਕੇ, ਜਿੱਤ ਕਿ ਸਿੱਖ ਸਮਾਜ ਮਹਾਰਾਸ਼ਟਰ ਦੀ ਕਮੇਟੀਆਂ ਨੇ ਪੂਰੇ ਮਹਾਰਾਸ਼ਟਰ ਦਾ ਦੌਰਾ ਕੀਤਾ। ਜੇ ਪੂਨੇ ਦੀ ਗੱਲ ਕਰੀਏ, ਨਾਸਿਕ ਦੀ ਕਰੀਏ, ਨਾਂਦੇੜ ਦੀ ਕਰੀਏ, ਔਰੰਗਾਬਾਦ ਦੀ ਕਰੀਏ, ਤੇ ਜਿਹੜੀ ਸਾਨੂੰ ਫੀਡਬੈਕ ਸਾਡੇ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ ਪੂਰੇ ਮਹਾਰਾਸ਼ਟਰ 'ਚ ਜੋ ਆਇਆ ਹੈ, ਉਹ ਅਸੀਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਉਹਨਾਂ ਪਾਸ ਰੱਖਿਆ ਤੇ ਦੱਸਿਆ ਕਿ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੀ ਸਰਕਾਰ ਬੀਜੇਪੀ ਦੁਆਰਾ ਲੈਡ ਮਹਾਯੁਤੀ ਨੂੰ ਸਮਰਥਨ ਦਾ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਵਿਚਾਰ ਹੈ। ਉਹਦਾ ਆਕਲਨ ਕੀਤਾ ਗਿਆ ਕਿ ਵਿਚਾਰ ਬਣਿਆ ਕਿਉਂ। ਆਪ ਸਭ ਜਾਣਦੇ ਹੋ ਕਿ ਉਨੱਤੀ ਸਤੰਬਰ ਨੂੰ ਬਹੁਤ ਵੱਡੇ ਪੱਧਰ ਤੇ ਸ਼ਤਾਬਦੀ ਆਯੋਜਨ ਕੀਤੀ ਗਈ ਸੀ, ਜਦ ਕਿ ਪੂਰੇ ਸਿੱਖ ਸਮਾਜ ਮਹਾਰਾਸ਼ਟਰ ਨੇ ਬੜੇ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਉਸ ਦੌਰਾਨ ਡਿਪਟੀ ਚੀਫ ਮਿਨਿਸਟਰ ਦੇਵੇਂਦਰ ਫਡਨਵੀਸ ਜੀ ਨੇ ਸਿੱਖ ਸਮਾਜ ਦੇ ਪ੍ਰਤੀ ਗਿਆਰਾਂ ਮੈਂਬਰੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੀ ਘੋਸ਼ਣਾ ਕੀਤੀ, ਮਾਈਨੋਰਟੀ ਕਮਿਸ਼ਨ ਵਿੱਚ ਮੈਂਬਰ ਨਿਯੁਕਤ ਕਰਨ ਦਾ ਅਸ਼ੋਰੈਂਸ ਦਿੱਤਾ, ਮਹਾਰਾਸ਼ਟਰ ਸਾਹਿਤ ਅਕੈਡਮੀ ਰੀਕਨਸਟਰਕਸ਼ਨ ਲਈ ਆਸ਼ਵਾਸਨ ਦਿੱਤਾ। ਉਹਦੇ ਨਾਲ ਹੀ ਹੋਰ ਵੀ ਜਿਹੜੀਆਂ ਮੰਗਾਂ ਸਨ, ਵੰਦੇ ਭਾਰਤ ਟ੍ਰੇਨ ਦੀ ਕਨੈਕਟੀਵਿਟੀ ਮੁੰਬਈ ਤੋਂ ਹੋਰ ਵੱਖ-ਵੱਖ ਸ਼ਹਿਰਾਂ ਤੋਂ, ਵੱਡੇ ਮੈਦਾਨ ਉਪਲਬਧ ਕਰਾਉਣ ਦੀ ਗੱਲ, ਪਲਾਟ ਉਪਲਬਧ ਕਰਾਉਣ ਦੀ ਗੱਲ ਨਵੀਂ ਮੁੰਬਈ 'ਚ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਕੁਝ ਦਿਨਾਂ 'ਚ ਹੀ, ਜਿੱਦਾਂ ਕਿ ਦਸ ਦਿਨਾਂ 'ਚ ਹੀ ਜੋ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤੇ ਸਨ, ਉਹਨਾਂ ਨੇ ਗਿਆਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਨੋਟੀਫਿਕੇਸ਼ਨ ਜ਼ਾਹਿਰ ਕੀਤਾ, ਜਿਹਦੇ 'ਚ ਕਿ ਮਹਾਰਾਸ਼ਟਰ ਦੇ ਇਤਿਹਾਸ 'ਚ ਉੱਨੀ ਸੌ ਸੱਠ ਵਿੱਚ ਮਹਾਰਾਸ਼ਟਰ ਹੋਂਦ ਚ ਆਇਆ ਸੀ। ਗਿਆਰਾਂ ਮੈਂਬਰੀ ਸਰਕਾਰਾਂ ਕਈ ਆਈਆਂ, ਕਈ ਗਈਆਂ, ਲੇਕਿਨ ਕ- ਕੋਈ ਵੀ ਸਰਕਾਰ ਨੇ ਮੁਨਾਸਿਬ ਨਹੀਂ ਸਮਝਿਆ ਕਿ ਸਿੱਖ ਸਮਾਜ ਨੂੰ ਕੋਈ ਕੋਆਰਡੀਨੇਸ਼ਨ ਕਮੇਟੀ ਦਿੱਤੀ ਜਾਵੇ, ਜਿਹੜਾ ਕਿ ਸਿੱਖ ਸਮਾਜ ਵੀ ਆਪਣੇ ਮੁੱਦਿਆਂ ਨੂੰ ਸਰਕਾਰ ਪਾਸ ਰੱਖ ਸਕੇ ਤੇ ਉਹਦਾ ਹੱਲ ਕਰਾ ਸਕੇ। ਤੇ ਉਹਨਾਂ ਦੀ ਉਹਨਾਂ ਨੇ ਜੀਆਰ ਦੇ ਮਾਧਿਅਮ ਤੇ ਉਹਦੀ ਘੋਸ਼ਣਾ ਕੀਤੀ। ਗਿਆਰਾਂ ਮੈਂਬਰ ਸਿੱਖ ਨਿਯੁਕਤ ਪੂਰੇ ਮਹਾਰਾਸ਼ਟਰ ਚੋਂ ਕੀਤੇ ਗਏ। ਸਕੋਪ ਆਫ the committee ਨੂੰ ਡਿਫਾਈਨ ਕੀਤਾ। ਮਾਈਨੋਰਟੀ ਕਮਿਸ਼ਨ ਵਿੱਚ ਸਾਡੇ ਇੱਕ ਸਿੱਖ ਰਿਪਰੈਜ਼ੈਂਟੇਟਿਵ ਨੂੰ ਬਹੁਤ ਲੰਬੇ ਸਮੇਂ ਬਾਅਦ ਮੈਂਬਰ ਨਿਯੁਕਤ ਕੀਤਾ ਗਿਆ ਹੈ ਔਰ ਮਹਾਰਾਸ਼ਟਰ ਸਟੇਟ ਪੰਜਾਬੀ ਸਾਹਿਤ ਅਕੈਡਮੀ ਨੂੰ ਗਿਆਰਾਂ ਮੈਂਬਰੀ ਰੀਕਨਸਟੀਟਿਊਟ ਕੀਤਾ ਗਿਆ ਹੈ। ਤੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਸੰਦੇਸ਼ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤ ਵਿੱਚ ਪੂਰੇ ਮਹਾਰਾਸ਼ਟਰ ਵਿੱਚ ਗਿਆ ਹੈ। ਤੇ ਉਹਦੇ ਕਰਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੇ ਇਹ ਘੋਸ਼ਣਾ ਕੀਤੀ ਹੈ ਕਿ ਸਿੱਖ ਸਮਾਜ ਆਉਣ ਵਾਲੇ ਵਿਧਾਨ ਸਭਾ 'ਚ, ਯਾਨੀ ਕਿ ਵੀਹ ਤਰੀਕ ਨੂੰ, ਬੀਜੇਪੀ ਲੈਡ ਮਹਾਯੁਤੀ ਨੂੰ ਆਪਣਾ ਸਮਰਥਨ ਦੇ ਰਿਹਾ ਹੈ। ਨਾਲ ਹੀ ਅਪੀਲ ਕੀਤੀ ਹੈ ਕਿ ਆਪਣੇ ਸਮਾਜ ਨੂੰ ਕਿ ਤੁਸੀਂ ਬਿਲਕੁਲ ਆਪ ਨਹੀਂ, ਆਪਕੇ ਸਗੀ ਸੰਬੰਧੀਆਂ ਨੂੰ, ਆਪਣੇ ਯਾਰਾਂ ਮਿੱਤਰਾਂ ਨੂੰ, ਹੋਰ ਜਿੰਨੇ ਵੀ ਉਹਨਾਂ ਦੇ ਨਜ਼ਦੀਕੀ ਹਨ, ਉਹਨਾਂ ਨੂੰ ਬੀਜੇਪੀ ਦੁਆਰਾ ਲੈਡ ਮਹਾਯੁਤੀ ਨੂੰ ਵੋਟਾਂ ਪਵਾ ਕੇ ਭਾਰੀ ਮਤਾਂ ਨਾਲ ਜਿੱਤ ਦਿਵਾਉਣ।